ਹੈਲੋ ਸਾਥੀਓ, ਇੱਕ ਵਾਰੀ ਫਿਰ ਤੋਂ ਤੁਹਾਡਾ ਤੁਹਾਡੇ ਆਪਣੇ YouTube channel ਤੇ ਸਵਾਗਤ ਹੈ। ਸੋ ਬੇਸਿਕਲੀ ਇਹ ਵੀਡੀਓ ਜੋ ਹੈ E T T ਤੇਈ ਸੌ ਚੌਂਹਠ ਕੈਂਡੀਡੇਟ ਲਈ ਹੈ। ਸੋ E T T ਤੇਈ ਸੌ ਚੌਂਹਠ ਵਾਲੇ ਜਿੰਨੇ ਵੀ ਸਾਥੀ ਆ, ਉਹ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਜਿੰਨੀ ਵੀ ਤੁਹਾਡੀ ਕੁਆਇਰੀਜ਼ ਆ, ਜਿੰਨੇ ਵੀ ਤੁਹਾਡੇ ਕੁਐਸਚਨ ਆ, ਮੋਸਟਲੀ ਇਸ ਵੀਡੀਓ ਦੇ ਵਿੱਚ ਕਵਰ ਕਰ ਦਿੱਤੇ ਜਾਣਗੇ। ਸੋ ਬੇਸਿਕਲੀ ਜੋ ਕੱਲ੍ਹ ਡੀਵੀ ਕਰਵਾਉਣ ਜਾ ਰਹੇ ਆ, ਜਿਨ੍ਹਾਂ ਦੀ ਕੱਟ ਆਫ ਜੋ ਹੈ ਓਪਨ ਕੈਟਾਗਰੀ ਦੇ ਵਿੱਚ ਜੋ ਮਾਰਕਸ ਨੇ ਉਹ ਚੌਂਹਠ ਤੋਂ ਲੈ ਕੇ ਬਹੱਤਰ ਤੱਕ ਨੇ। ਸਭ ਤੋਂ ਪਹਿਲਾਂ ਉਹਨਾਂ ਦੀ ਜੋ ਕੁਆਇਰੀਜ਼ ਹੈ, ਉਹਨਾਂ ਦੇ ਜੋ ਡਾਊਟ ਨੇ, ਉਹ ਕਲੀਅਰ ਕੀਤੇ ਜਾਣਗੇ। ਉਸ ਤੋਂ ਬਾਅਦ ਜੋ ਤੁਹਾਡੇ ਕੱਟ ਆਫ ਕਿੰਨੀ ਜਾਏਗੀ ਜਾਂ ਬੀਐਡ ਵਾਲਿਆਂ ਦਾ ਕੀ ਹੋਏਗਾ ਜਾਂ ਐਨ ਓ I S ਵਾਲਿਆਂ ਦਾ ਕੀ ਹੋਏਗਾ, ਉਹ ਸਾਰੇ ਡਾਊਟ ਇਸ ਵੀਡੀਓ ਦੇ ਵਿੱਚ ਕਲੀਅਰ ਕਰ ਦਿੱਤੇ ਜਾਣਗੇ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਔਰ ਜੋ ਵੀ ਸਾਥੀ ਡੀਵੀ ਕਰਵਾਉਣ ਜਾਣਗੇ, ਚਾਹੇ ਉਹ ਓਪਨ ਕੈਟਾਗਰੀ ਨੇ, ਚਾਹੇ ਔਰਥੋ ਹੈ, ਚਾਹੇ B C, S C, M B, S C, R O, ex serviceman, general, ex serviceman, E W S, ਇਹ ਸਾਰਿਆਂ ਲਈ ਹੈ, ਕਿਉਂਕਿ ਡੀਵੀ ਦੀ ਫਾਈਲ ਜੋ ਹੈ ਸਭ ਨੇ ਤਿਆਰ ਕਰਨੀ ਹੈ। ਸੋ ਬੇਸਿਕਲੀ ਜੋ ਦਿੱਕਤ ਆ ਰਹੀ ਹੈ, ਸਭ ਤੋਂ ਪਹਿਲੀ ਜੋ ਕੈਂਡੀਡੇਟ ਡੀਵੀ ਕਰਵਾਉਣ ਜਾ ਰਹੇ ਆ, ਉਹਨਾਂ ਨੂੰ ਪੀਡੀਐਫ ਨਹੀਂ ਮਿਲ ਰਹੀਆਂ ਕਿ ਕਿਹੜੀਆਂ ਪੀਡੀਐਫ ਅਸੀਂ ਪ੍ਰਿੰਟ ਕਰਵਾ ਕੇ ਫਾਈਲ ਦੇ ਵਿੱਚ ਲਗਾਉਣੀਆਂ ਨੇ। ਸੋ ਬੇਸਿਕਲੀ ਇੱਕ ਜੋ ਟੈਲੀਗ੍ਰਾਮ ਚੈਨਲ ਹੈ, ਤੁਸੀਂ ਇਸ ਨੂੰ ਜੁਆਇਨ ਕਰ ਸਕਦੇ ਹੋ, ਸਪੈਸ਼ਲ E T T ਤੇਈ ਸੌ ਚੌਂਹਠ ਜੁਆਇਨਿੰਗ ਲਈ ਆ, ਠੀਕ ਹੈ। ਇਸ ਦੇ ਵਿੱਚ ਜੋ ਜੋ ਫਾਈਲ ਲੱਗਣੀਆਂ ਨੇ ਤੁਹਾਡੀਆਂ, ਜੋ ਜੋ ਤੁਸੀਂ ਪ੍ਰਿੰਟ ਕਰਵਾਉਣੇ ਆ, ਫਾਈਲ ਦੇ ਵਿੱਚ ਲਗਾਉਣੇ ਆ ਪੇਜ, ਉਹ ਸਾਰੇ ਜੋ ਹੈ ਇੱਥੇ ਪਾ ਦਿੱਤੇ ਗਏ ਆ ਪੀਡੀਐਫ, ਠੀਕ ਹੈ। ਜਿਨ੍ਹਾਂ ਦੇ ਵਿੱਚ ਜੋ ਤੁਹਾਡਾ ਫਾਈਲ ਕਵਰ ਹੈ, ਠੀਕ ਹੈ, ਜੋ ਸੈਲਫ ਡੈਕਲਾਰੇਸ਼ਨ ਹੈ ਕੈਂਡੀਡੇਟ ਦੀ, ਔਰ ਇਸ ਤੋਂ ਇਲਾਵਾ ਜੋ ਪੜਤਾਲ ਫਾਰਮ ਹੈ, ਜੋ ਕੁਆਲੀਫਿਕੇਸ਼ਨ ਯੋਗਤਾ ਵਾਲਾ ਫਾਰਮ ਹੈ, ਉਹ ਸਾਰੇ ਫਾਰਮ ਜੋ ਹੈ ਇੱਥੇ ਅਪਲੋਡ ਕਰ ਦਿੱਤੇ ਗਏ ਆ। ਤੁਸੀਂ ਇੱਥੋਂ ਉਹ ਡਾਊਨਲੋਡ ਕਰਕੇ ਪ੍ਰਿੰਟ ਕਰਵਾ ਸਕਦੇ ਹੋ, ਠੀਕ ਹੈ। ਇਸ ਦਾ ਚੈਨਲ ਦਾ ਲਿੰਕ ਜੋ ਹੈ, ਤੁਸੀਂ ਅਗਰ ਸਰਚ ਵੀ ਕਰੋਗੇ ਨਾ E T T ਤੇਈ ਸੌ ਚੌਂਹਠ ਜੁਆਇਨਿੰਗ, ਥੱਲੇ ਸਬਸਕ੍ਰਾਈਬਰ ਆ ਜਾਣਗੇ ਸੱਤ ਸੌ ਪਲੱਸ ਦਾ, ਠੀਕ ਹੈ। ਜਦੋਂ ਜੁਆਇਨ ਕਰੋਗੇ ਉਦੋਂ ਅੱਠ ਸੌ ਪਲੱਸ ਦੇ ਆਸ-ਪਾਸ ਹੋ ਸਕਦੇ ਆ। ਇਹ ਕੈਂਡੀਡੇਟ ਦੇ ਉੱਪਰ ਹੈ ਜਿਨ੍ਹਾਂ ਨੂੰ ਪੀਡੀਐਫ ਚਾਹੀਦੀਆਂ। ਇਸ ਤੋਂ ਇਲਾਵਾ ਇਨਫੋਰਮੇਸ਼ਨ ਵੀ ਇੱਥੇ ਹੀ ਪਾਈ ਜਾਏਗੀ E T T ਤੋਂ ਜੋ ਤੇਈ ਸੌ ਚੌਂਹਠ ਰਿਗਾਰਡਿੰਗ ਹੈ। ਹੁਣ ਗੱਲ ਕਰਦੇ ਹਾਂ ਕਿ ਜੋ ਕੈਂਡੀਡੇਟ ਕੱਲ੍ਹ ਡੀਵੀ ਕਰਵਾਉਣ ਜਾ ਰਹੇ ਆ, ਉਹਨਾਂ ਨੇ ਆਪਣੀ ਫਾਈਲ ਕਿਵੇਂ ਤਿਆਰ ਕਰਨੀ ਹੈ, ਕਿਵੇਂ ਫਾਰਮ ਭਰਨਾ ਹੈ, ਫਾਰਮ ਭਰਨਾ ਕਿਵੇਂ ਹੈ, ਇਸ ਨੂੰ ਲੈ ਕੇ ਇੱਕ ਵੀਡੀਓ ਪਹਿਲਾਂ ਹੀ ਜੋ ਹੈ ਉਹ ਬਣਾ ਦਿੱਤੀ ਗਈ ਹੈ ਸੈਪਰੇਟ। ਉਸ ਬਾਰੇ ਇਸ ਵਿੱਚ ਜ਼ਿਕਰ ਨਹੀਂ ਕੀਤਾ ਜਾਏਗਾ, ਉਹ ਤੁਸੀਂ ਵੀਡੀਓ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਸੋ ਹੁਣ ਗੱਲ ਕਰਦੇ ਹਾਂ ਫਾਈਲ ਦੇ ਵਿੱਚ ਪੇਜ ਜੋ ਹੈ ਉਹ ਕਿਵੇਂ ਲਗਾਉਣੇ ਆ, ਪਹਿਲਾ ਪੇਜ ਕਿਹੜਾ ਲਗਾਉਣਾ ਹੈ, ਫਿਰ ਉਸ ਤੋਂ ਬਾਅਦ ਕਿਹੜਾ ਲਗਾਉਣਾ ਹੈ, ਉਹ ਸਾਰੇ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਜੋ ਹੈ ਇੱਕ ਵਾਈਟ ਫਾਈਲ ਲਓਗੇ, ਠੀਕ ਹੈ, ਪੇਪਰ ਵਾਲੀ, ਔਰ ਸਭ ਤੋਂ ਜੋ ਫਰੰਟ ਤੇ ਪੇਜ ਹੈ ਇੱਥੇ ਤੁਸੀਂ ਜੋ ਹੈ ਉਹ ਫਾਈਲ ਕਵਰ ਚਿਪਕਾਓਗੇ। ਫਾਈਲ ਕਵਰ ਦੇ ਉੱਪਰ ਜੋ ਡਿਟੇਲ ਫਿਲ ਕਰਨੀ ਹੈ ਉਹ ਤੁਸੀਂ ਫਿਲ ਕਰੋਗੇ। ਉਸ ਤੋਂ ਬਾਅਦ ਤੁਸੀਂ ਜੋ ਪਹਿਲਾ ਪੇਜ ਲਗਾਉਣਾ ਹੈ, ਉਹ ਤੁਸੀਂ ਲਗਾਉਣਾ ਹੈ ਪੜਤਾਲ ਫਾਰਮ ਦਾ, ਠੀਕ ਹੈ। ਪੜਤਾਲ ਫਾਰਮ ਦੇ ਵਿੱਚ ਜਿੰਨੇ ਵੀ ਪੇਜ ਨੇ, ਇੱਕ ਤੋਂ ਲੈ ਕੇ ਚਾਰ ਆ, ਇੱਕ ਤੋਂ ਲੈ ਕੇ ਛੇ ਨੇ, ਉਹ ਸਾਰੇ ਪੜਤਾਲ ਫਾਰਮ ਦੇ ਲਗਾਉਣੇ ਆ। ਉਸ ਤੋਂ ਬਾਅਦ ਤੁਸੀਂ ਲਗਾਉਣਾ ਹੈ ਵਿੱਦਿਅਕ ਯੋਗਿਤਾ। ਇਸ ਦੇ ਵਿੱਚ ਜਿੰਨੇ ਪੇਜ ਆ, ਚਾਹੇ ਉਹ ਇੱਕ ਤੋਂ ਚਾਰ ਨੇ, ਪੰਜ ਨੇ, ਛੇ ਨੇ, ਉਹ ਲਗਾਉਣੇ ਆ, ਠੀਕ ਹੈ। ਉਸ ਤੋਂ ਬਾਅਦ ਜੋ ਤੁਸੀਂ ਤੀਸਰਾ ਪੇਜ ਲਗਾਉਣਾ ਹੈ, ਤੀਸਰਾ ਇਨ ਦੀ ਸੈਂਸ ਪਹਿਲੇ ਪੜਤਾਲ ਫਾਰਮ ਦੇ ਚਾਰ ਹੋ ਗਏ, ਚਾਰ ਜਾਂ ਪੰਜ, ਚਾਰ ਜਾਂ ਪੰਜ ਇਸ ਦੇ। ਉਸ ਤੋਂ ਬਾਅਦ ਦਸਵੇਂ ਜਾਂ ਗਿਆਰ੍ਹਵੇਂ ਨੰਬਰ 'ਤੇ ਜੋ ਆਏਗਾ, ਉਹ ਤੁਹਾਡਾ ਤੀਸਰਾ ਨੰਬਰ ਹੈ। ਮੈਂ ਸੀਕੁਐਂਸ ਦੇ ਵਿੱਚ ਦੱਸ ਰਿਹਾ। ਇੱਥੇ ਲਗਾਉਣਾ ਤੁਸੀਂ E T T ਤੇਈ ਸੌ ਚੌਂਹਠ ਦਾ ਜੋ ਫਾਰਮ ਫਿਲ ਕੀਤਾ ਫਿਲਿੰਗ ਵਾਲਾ, ਉਹ ਤੁਸੀਂ ਪੇਜ ਲਗਾਉਣਾ ਹੈ। ਔਰ ਚੌਥੇ ਨੰਬਰ 'ਤੇ ਤੁਸੀਂ ਲਗਾਉਣਾ ਹੈ ਆਪਣਾ ਐਡਮਿਟ ਕਾਰਡ, ਠੀਕ ਹੈ। ਐਡਮਿਟ ਕਾਰਡ ਮਤਲਬ ਰੋਲ ਨੰਬਰ E T T ਤੇਈ ਸੌ ਚੌਂਹਠ ਵਾਲਾ। ਉਸ ਤੋਂ ਬਾਅਦ ਤੁਸੀਂ ਪੰਜਵੇਂ ਨੰਬਰ 'ਤੇ ਜੋ ਲਗਾਉਣਾ ਹੈ, ਉਹ ਹੈ ਤੁਹਾਡਾ ਰਿਜ਼ਲਟ ਵਾਲਾ ਪੇਜ, ਠੀਕ ਹੈ। ਰਿਜ਼ਲਟ ਪੇਜ ਜਿਸ ਦੇ ਵਿੱਚ ਤੁਹਾਡਾ ਨਾਮ ਹਾਈਲਾਈਟ ਕੀਤਾ ਹੋਏਗਾ, ਠੀਕ ਹੈ। ਫਿਰ ਤੁਸੀਂ ਛੇਵੇਂ ਨੰਬਰ 'ਤੇ ਟੈਂਥ ਦੀ ਡੀ ਐਮ ਸੀ ਦੀ ਫੋਟੋਕਾਪੀ ਲਗਾਉਣੀ ਹੈ, ਓਕੇ। ਸੱਤਵੇਂ ਨੰਬਰ 'ਤੇ ਤੁਸੀਂ ਟਵੈਲਥ ਦੀ ਫੋਟੋਕਾਪੀ ਲਗਾਉਣੀ ਹੈ ਔਰ ਅੱਠਵੇਂ ਨੰਬਰ 'ਤੇ ਜੋ ਤੁਸੀਂ ਲਗਾਉਣਾ ਹੈ, ਉਹ E T T ਦਾ ਡਾਕੂਮੈਂਟ ਲਗਾਉਣਾ ਹੈ, ਠੀਕ ਹੈ। ਅਗਰ ਇੱਕ ਹੈ ਤਾਂ ਇੱਕ ਲਗਾਉਣਾ ਹੈ, ਅਗਰ ਦੋ ਹੈ ਤਾਂ ਦੋਨੋਂ ਲਗਾਉਣੇ ਆ। ਫਿਰ ਨੌਵੇਂ ਨੰਬਰ 'ਤੇ ਆਏਗਾ ਤੁਹਾਡਾ ਪੀ ਐਸ ਟੈਟ ਵਨ, ਠੀਕ ਹੈ। ਨੌਵੇਂ ਨੰਬਰ 'ਤੇ ਇਹ ਆ ਜਾਏਗਾ। ਉਸ ਤੋਂ ਬਾਅਦ ਦਸਵੇਂ ਨੰਬਰ 'ਤੇ ਤੁਸੀਂ ਕੀ ਲਗਾਉਣਾ? ਗ੍ਰੈਜੂਏਸ਼ਨ। ਅਗਰ ਤੁਸੀਂ ਬੀ ਏ ਕੀਤੀ ਹੈ, ਬੀ ਐਸ ਸੀ ਕੀਤੀ ਹੈ, ਬੀ ਕੌਮ ਕੀਤੀ ਹੈ ਜਾਂ ਬੀ ਸੀ ਏ ਕੀਤੀ ਹੈ ਜਾਂ ਹੋਰ ਕੋਈ ਵੀ ਐਨੀ ਡਿਗਰੀ ਜੋ ਵੀ ਕੀਤੀ ਹੈ, ਅਗਰ ਤੁਸੀਂ ਸਮੈਸਟਰ ਵਾਈਜ਼ ਕੀਤੀ ਹੈ ਤਾਂ ਹਰੇਕ ਸਮੈਸਟਰ ਦੀ ਡੀ ਜੋ ਓਰੀਜਨਲ ਹੈ, ਉਸ ਦੀ ਫੋਟੋਕਾਪੀ ਲੱਗੇਗੀ। ਅਗਰ ਤੁਸੀਂ ਬਾਏ ਈਅਰ ਕੀਤੀ ਹੈ, ਮਤਲਬ ਮਤਲਬ ਕਿ ਈਅਰਲੀ ਕੀਤੀ ਹੈ, ਤਾਂ ਹਰੇਕ ਸਾਲ ਦੀ, ਠੀਕ ਹੈ। ਗਿਆਰ੍ਹਵੇਂ ਨੰਬਰ 'ਤੇ ਆ ਜਾਏਗੀ ਤੁਹਾਡੀ ਗ੍ਰੈਜੂਏਸ਼ਨ ਦੀ ਡਿਗਰੀ, ਠੀਕ ਹੈ। ਡਿਗਰੀ ਅਲੱਗ ਹੁੰਦੀ ਹੈ, ਇਹਨਾਂ ਦੇ ਸਰਟੀਫਿਕੇਟ ਅਲੱਗ ਹੁੰਦੇ ਆ। ਉਸ ਤੋਂ ਬਾਅਦ ਬਾਰ੍ਹਵੇਂ ਨੰਬਰ 'ਤੇ ਆਏਗਾ ਤੁਹਾਡਾ ਕੈਟਾਗਰੀ ਸਰਟੀਫਿਕੇਟ। ਕੈਟਾਗਰੀ ਸਰਟੀਫਿਕੇਟ, ਅਗਰ ਤੁਸੀਂ ਜਨਰਲ ਕੈਂਡੀਡੇਟ ਹੋ ਤਾਂ ਜਨਰਲ ਕੈਟਾਗਰੀ ਵਾਲਿਆਂ ਲਈ ਜੋ ਹੈ ਇਹ ਕੈਟਾਗਰੀ ਸਰਟੀਫਿਕੇਟ ਨਹੀਂ ਹੁੰਦਾ, ਠੀਕ ਹੈ। ਜੋ ਵੀ ਓਪਨ ਕੈਟਾਗਰੀ, ਜਨਰਲ ਕੈਟਾਗਰੀ ਦੇ ਵਿੱਚ ਜਿਨ੍ਹਾਂ ਨੇ ਫੋਰਮ ਫਿਲ ਕੀਤਾ, ਉਹਨਾਂ ਲਈ ਕੈਟਾਗਰੀ ਵਾਲਾ ਫੋਰਮ ਜ਼ਰੂਰੀ ਨਹੀਂ ਹੈ। ਅਗਰ ਤੁਸੀਂ ਜਨਰਲ ਦੇ ਵਿੱਚ ਆ ਰਹੇ ਹੋ ਲੇਕਿਨ ਤੁਹਾਡੀ ਕੈਟਾਗਰੀ ਹੋਰ ਹੈ, ਠੀਕ ਹੈ, ਬੀ ਸੀ ਹੈ, ਐਸ ਸੀ ਹੈ, ਤਾਂ ਤੁਸੀਂ ਆਪਣਾ ਕੈਟਾਗਰੀ ਸਰਟੀਫਿਕੇਟ ਲਗਾ ਸਕਦੇ ਹੋ, ਉਹ ਤੁਹਾਡੀ ਇੱਛਾ ਹੈ, ਠੀਕ ਹੈ। ਅੱਗੇ ਤੇਰ੍ਹਵੇਂ ਨੰਬਰ 'ਤੇ ਹੈ ਪੰਜਾਬ ਰੈਜ਼ੀਡੈਂਸ, ਅਗਰ ਤੁਸੀਂ ਪੰਜਾਬ ਦੇ ਵਸਨੀਕ ਹੋ ਤਾਂ ਇਹ ਤੁਹਾਡਾ ਜ਼ਰੂਰੀ ਹੈ। ਅਗਰ ਤੁਸੀਂ ਅਦਰ ਸਟੇਟ ਤੋਂ ਤਾਂ ਇਹ ਜ਼ਰੂਰੀ ਨਹੀਂ ਹੈ, ਠੀਕ ਹੈ। ਅਦਰ ਸਟੇਟ ਵਾਲਿਆਂ ਕੋਲ ਪੰਜਾਬ ਰੈਜ਼ੀਡੈਂਸ ਹੋਏਗਾ ਹੀ ਨਹੀਂ, ਇਹ ਤਾਂ ਕਾਮਨ ਜਿਹੀ ਗੱਲ ਹੈ। ਉਸ ਤੋਂ ਬਾਅਦ ਚੌਦ੍ਹਵੇਂ ਨੰਬਰ ਤੇ ਆਏਗਾ ਕੋਈ ਵੀ ਦੋ I D proof, any I D proof, ਠੀਕ ਹੈ। ਚਾਹੇ ਉਹ ਤੁਹਾਡਾ ਵੋਟਰ ਕਾਰਡ ਹੋਏ, ਆਧਾਰ ਕਾਰਡ ਹੋਏ, ਚਾਹੇ ਉਹ ਡਰਾਈਵਿੰਗ ਲਾਇਸੈਂਸ ਹੋਏ ਜਾਂ ਪੈਨ ਕਾਰਡ ਹੋਏ। ਵੈਸੇ ਤਾਂ ਇਹਨਾਂ ਤਿੰਨਾਂ 'ਤੇ ਜੋ ਹੈ ਐਡਰੈਸ ਲਿਖਿਆ ਹੁੰਦਾ, ਪੈਨ ਕਾਰਡ 'ਤੇ ਐਡਰੈਸ ਨਹੀਂ ਹੁੰਦਾ, ਠੀਕ ਹੈ। ਸੋ ਬੇਸਿਕਲੀ ਇਹ ਤਿੰਨਾਂ ਵਿੱਚੋਂ ਕੋਈ ਵੀ ਦੋ ਲਗਾਓ, ਓਕੇ। ਉਸ ਤੋਂ ਬਾਅਦ ਜੋ ਮੇਨ ਚੀਜ਼ ਹੈ, ਉਹ ਹੈ ਤੁਹਾਡੇ ਕੋਲ ਪੰਜ ਪਾਸਪੋਰਟ ਸਾਈਜ਼ ਫੋਟੋਜ਼ ਹੋਣੀਆਂ ਚਾਹੀਦੀਆਂ, ਘੱਟੋ ਘੱਟ ਪੰਜ। ਇੱਕ ਤਾਂ ਪੜਤਾਲ ਫਾਰਮ 'ਤੇ ਲੱਗੇਗੀ, ਇੱਕ ਸ਼ਾਇਦ ਵਿੱਦਿਅਕ ਫਾਰਮ 'ਤੇ ਲੱਗੇਗੀ ਔਰ ਚਾਰ ਜਾਂ ਪੰਜ ਫੋਟੋਜ਼ ਜੋ ਹੈ ਤੁਸੀਂ ਵੈਸੇ ਦੇਣੀਆਂ ਹੁੰਦੀਆਂ ਉੱਥੇ, ਠੀਕ ਹੈ। ਪੰਜ ਤੋਂ ਪਲੱਸ ਹੀ ਫੋਟੋ ਰੱਖਣਾ ਆਪਣੇ ਕੋਲ, ਆਪਣੀਆਂ ਰੀਸੈਂਟ ਵਾਲੀਆਂ ਫੋਟੋ, ਠੀਕ ਹੈ। ਰੀਸੈਂਟ ਮਤਲਬ ਇਹ ਜ਼ਰੂਰੀ ਨਹੀਂ ਕਿ ਅੱਜ ਹੀ ਕਰਵਾਓ, ਤੁਸੀਂ ਇੱਕ ਮਹੀਨਾ ਪਹਿਲਾਂ ਵਾਲੀਆਂ ਵੀ ਦੇ ਸਕਦੇ ਹੋ, ਠੀਕ ਹੈ। ਇਹ ਤੁਹਾਡੇ ਜੋ ਹੈ ਡਾਕੂਮੈਂਟ ਸੀਕੁਐਂਸ ਦੇ ਵਿੱਚ ਕਿਵੇਂ ਲੱਗਣਗੇ। ਉਸ ਤੋਂ ਬਾਅਦ ਜਿੰਨੀਆਂ ਵੀ ਫੋਟੋਕਾਪੀਜ਼ ਨੇ, ਹਰੇਕ ਦੇ ਉੱਪਰ ਤੁਹਾਡੇ ਸਾਈਨ ਹੋਣੇ ਚਾਹੀਦੇ ਆ। ਪੜਤਾਲ ਫਾਰਮ ਦੇ ਹਰੇਕ ਪੇਜ 'ਤੇ ਤੁਹਾਡੇ ਸਾਈਨ ਹੋਣਗੇ, ਵਿੱਦਿਅਕ ਯੋਗਤਾ ਦੇ ਹਰੇਕ ਫਾਰਮ 'ਤੇ ਤੁਹਾਡੇ ਸਾਈਨ ਹੋਣਗੇ। ਜੋ ਤੁਹਾਡਾ ਕੈਟਾਗਰੀ ਵਾਲਾ ਸਰਟੀਫਿਕੇਟ ਤੁਸੀਂ ਫਿਲ ਕਰੋਗੇ, ਜੋ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦਿੱਤਾ ਗਿਆ, ਉਸ ਦੇ ਉੱਪਰ ਵੀ ਤੁਹਾਡੇ ਅਲੱਗ ਤੋਂ ਘੋਸ਼ਣਾ ਹੋਏਗੀ, ਫਿਰ ਸਿਗਨੇਚਰ ਹੋਣਗੇ, ਠੀਕ ਹੈ। ਸਾਈਨ ਹਰੇਕ ਪੇਜ 'ਤੇ ਕਰਨੇ ਆ ਔਰ ਪੜਤਾਲ ਫਾਰਮ ਦਾ ਜੋ ਪਹਿਲਾ ਪੇਜ ਹੈ, ਉਹਦੇ ਉੱਪਰ ਇੱਥੇ ਲਿਖਿਆ ਹੋਏਗਾ ਕਿ ਨੱਥੀ ਕੀਤੇ ਫਾਰਮਾਂ ਦੀ ਗਿਣਤੀ। ਇਹ ਤੁਸੀਂ ਟੋਟਲ ਗਿਣਤੀ, ਜਿੰਨੇ ਵੀ ਫਾਰਮ ਲਗਾਏ ਆ, ਜਿੰਨੇ ਪੇਜ ਨੇ, ਉਹਨਾਂ ਦੀ ਗਿਣਤੀ ਉੱਥੇ ਮੈਂਸ਼ਨ ਕਰਨੀ ਹੈ। ਅਗਰ ਪੱਚੀ ਹੈ ਤਾਂ ਪੱਚੀ, ਛੱਬੀ ਹੈ ਤਾਂ ਛੱਬੀ, ਸਤਾਈ ਹੈ ਤਾਂ ਸਤਾਈ, ਠੀਕ ਹੈ, ਸਾਰੇ ਪੇਜਾਂ ਨੂੰ ਕਾਊਂਟ ਕਰਕੇ। ਸੋ ਇਹ ਤਾਂ ਹੋ ਗਈ ਗੱਲ ਕਿ ਤੁਸੀਂ ਫਾਈਲ ਕਿਵੇਂ ਤਿਆਰ ਕਰਨੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੋ E T T ਤੇਈ ਸੌ ਚੌਂਹਠ ਵਾਲੇ ਕੈਂਡੀਡੇਟ, ਜਿਨ੍ਹਾਂ ਦੇ ਮਨ ਦੇ ਵਿੱਚ ਕੁਐਸਚਨ ਉੱਠ ਰਹੇ ਆ ਕਿ ਸਾਡੀ ਕੱਟ ਆਫ ਜੋ ਆ ਉਹ ਡਾਊਨ ਜਾਏਗੀ ਜਾਂ ਨਹੀਂ। ਬੇਸਿਕਲੀ ਜੋ ਹੈ ਫਿਲਹਾਲ ਬੀਐਡ ਵਾਲੇ ਜੋ ਲੈਟਰ ਡਿਪਾਰਟਮੈਂਟ ਨੇ ਪਾਈ ਆ, ਉਸ ਦੇ ਵਿੱਚ ਜੋ ਹੈ ਨਹੀਂ ਹੈ ਉਹਨਾਂ ਦਾ ਨਾਮ, ਲੇਕਿਨ ਬੀਐਡ ਵਾਲੇ ਕੈਂਡੀਡੇਟ ਜੋ ਹੈ ਉਹ ਡੀਵੀ ਕਰਵਾਉਣਗੇ, ਠੀਕ ਹੈ। ਡੀਵੀ ਉਹਨਾਂ ਨੇ ਛਿਆਹਠ ਪੈਂਤੀ ਟਾਈਮ ਵੀ ਕਰਵਾਈ ਆ ਔਰ ਡੀਵੀ ਉਹ ਤੇਈ ਸੌ ਚੌਂਹਠ ਵੇਲੇ ਵੀ ਕਰਵਾਉਣਗੇ, ਓਕੇ। ਡੀਵੀ ਕਰਵਾਉਣ ਤੋਂ ਕੋਈ ਕਿਸੇ ਨੂੰ ਨਹੀਂ ਰੋਕ ਸਕਦਾ, ਕਿਉਂਕਿ ਉਹਨਾਂ ਨੇ ਫੋਰਮ ਫਿਲ ਕੀਤੇ ਹੋਏ ਆ, ਠੀਕ ਹੈ। ਉਸ ਤੋਂ ਬਾਅਦ ਡਿਪਾਰਟਮੈਂਟ ਵੈਰੀਫਾਈ ਕਰੇਗਾ। ਡੀਵੀ ਕਰਵਾਉਣ ਦਾ ਮਤਲਬ ਇਹ ਨਹੀਂ ਹੈ ਕਿ ਉਹਨਾਂ ਦੀ ਜੁਆਇਨਿੰਗ ਹੋ ਜਾਏਗੀ, ਠੀਕ ਹੈ। ਡੀਵੀ ਕਰਵਾਉਣ ਦਾ ਮਤਲਬ ਕਿਸੇ ਵੀ ਕੈਂਡੀਡੇਟ ਲਈ ਨਹੀਂ ਹੈ ਕਿ ਉਹਨਾਂ ਦੀ ਜੁਆਇਨਿੰਗ ਹੋਏਗੀ। ਡੀਵੀ ਕਰਵਾਉਣਾ ਸਿਰਫ ਤੁਸੀਂ ਆਪਣੇ ਡਾਕੂਮੈਂਟ ਵੈਰੀਫਾਈ ਕਰਵਾ ਰਹੇ ਹੋ। ਉਸ ਤੋਂ ਬਾਅਦ ਡਿਪਾਰਟਮੈਂਟ ਦੇਖੇਗਾ ਕਿੰਨਾਂ ਨੂੰ ਜੋ ਹੈ ਜੁਆਇਨਿੰਗ ਲੈਟਰ ਦੇਣੇ ਆ, ਉਹਨਾਂ ਦੀ ਇੱਕ ਅਲੱਗ ਲਿਸਟ ਤਿਆਰ ਹੁੰਦੀ ਹੈ, ਠੀਕ ਹੈ। ਡੀਵੀ ਤਾਂ ਉਹ ਵੀ ਕਰਵਾਏਗਾ ਜਿਨ੍ਹਾਂ ਨੇ ਸਿਰਫ ਪੇਪਰ ਪੇਪਰ ਦੇਣ ਦੇ ਨਾਤੇ ਹੀ ਦਿੱਤਾ। ਜਿਨ੍ਹਾਂ ਕੋਲ E T T ਨਹੀਂ ਹੈ, ਜਿਨ੍ਹਾਂ ਕੋਲ P S TET ਨਹੀਂ ਹੈ, ਠੀਕ ਹੈ, ਉਹ ਵੀ ਡੀਵੀ ਕਰਵਾ ਸਕਦੇ ਆ। ਸਿਰਫ ਕੀ ਆ, ਉੱਥੇ ਫਾਈਲ ਦੇਣੀ ਹੈ ਔਰ ਡਾਕੂਮੈਂਟ ਵੈਰੀਫਿਕੇਸ਼ਨ ਵਾਲਾ ਜੋ ਕਰਨ ਵਾਲਾ ਹੈ, ਉਹ ਟੀਚਰ ਫਾਈਲ ਰੱਖ ਲੇਗਾ। ਉਸ ਤੋਂ ਬਾਅਦ ਡਿਪਾਰਟਮੈਂਟ ਨੇ ਵੈਰੀਫਾਈ ਕਰਨੇ ਆ ਵਿੱਚੋਂ ਕੈਂਡੀਡੇਟ ਕਿ ਕਿੰਨਾਂ ਦੇ ਡਾਕੂਮੈਂਟ ਸਹੀ ਨੇ, ਉਹਨਾਂ ਦਾ ਨਾਮ ਆਉਂਦਾ ਬਾਅਦ ਦੇ ਵਿੱਚ। ਸੋ ਇਹ ਕੱਟ ਆਫ ਜੋ ਹੈ, ਉਹ ਹੋਰ ਵੀ ਡਾਊਨ ਜਾਏਗੀ, ਠੀਕ ਹੈ। ਸਾਰੀਆਂ ਕੈਟਾਗਰੀਜ਼ ਦੀ ਨਾ ਜਾਏ ਤਾਂ ਕੁਝ ਕੁਝ ਕੈਟਾਗਰੀਜ਼ ਦੀ ਹੋਰ ਜੋ ਹੈ ਡਾਊਨ ਜਾਏਗੀ ਇਹ ਜ਼ਰੂਰ। ਮੈਂ ਇਹ ਨਹੀਂ ਦੱਸਾਂਗਾ ਕਿ ਕਿੰਨੇ ਨੰਬਰ ਜਾਏਗੀ, ਲੇਕਿਨ ਡਾਊਨ ਜ਼ਰੂਰ ਜਾਏਗੀ, ਕਿਉਂਕਿ ਡਿਪਾਰਟਮੈਂਟ ਦੇ ਵੱਲੋਂ ਅਗਰ ਡੀਵੀ ਕੀਤੀ ਜਾ ਰਹੀ ਹੈ ਤਾਂ ਇਸ ਦੇ ਵਿੱਚੋਂ ਜਿੰਨੇ ਵੀ ਕੈਂਡੀਡੇਟ ਬੁਲਾਏ ਜਾ ਰਹੇ ਆ, ਉਹਨਾਂ ਵਿੱਚੋਂ ਕੁਝ ਕੈਂਡੀਡੇਟ ਐਬਸੈਂਟ ਵੀ ਹੋਣਗੇ, ਠੀਕ ਹੈ, ਕੁਝ ਕੈਂਡੀਡੇਟ ਛਿਆਹਠ ਪੈਂਤੀ ਵਿੱਚ ਜੁਆਇਨ ਕਰ ਚੁੱਕੇ ਹੋਣਗੇ, ਓਕੇ, ਕੁਝ ਕੈਂਡੀਡੇਟ ਕੋਈ ਅਦਰ ਮਹਿਕਮੇ ਵਿੱਚ ਵੀ ਚਲੇ ਗਏ ਹੋਣਗੇ, ਜਿਵੇਂ ਪੰਜਾਬ ਪੁਲਿਸ ਦੀ ਭਰਤੀ ਹੋਈ ਹੈ ਜਾਂ ਹੋਰ ਮਹਿਕਮਿਆਂ ਦੇ ਵਿੱਚ ਕਲੈਰੀਕਲ ਡਿਪਾਰਟਮੈਂਟ ਦੇ ਵਿੱਚ ਭਰਤੀਆਂ ਹੋਈਆਂ ਨੇ, ਤਾਂ ਉਹਨਾਂ ਦੇ ਵਿੱਚ ਵੀ ਉਹ ਚਲੇ ਗਏ ਆ, ਠੀਕ ਹੈ। ਸੋ ਕੱਟ ਆਫ ਜੋ ਹੈ ਡਾਊਨ ਜ਼ਰੂਰ ਜਾਏਗੀ। ਇਸ ਤੋਂ ਇਲਾਵਾ ਅਗਰ ਕੋਈ ਹੋਰ ਡਾਊਟ ਹੁੰਦਾ ਤੁਹਾਡੇ ਮਨ ਦੇ ਵਿੱਚ, ਤਾਂ ਤੁਸੀਂ ਇਸ ਟੈਲੀਗ੍ਰਾਮ ਚੈਨਲ ਨੂੰ ਜ਼ਰੂਰ ਜੁਆਇਨ ਕਰੋ। ਤੁਸੀਂ ਇੱਥੇ ਆਪਣਾ ਕਮੈਂਟ ਜੋ ਹੈ ਉਹ ਲਿਖ ਸਕਦੇ ਹੋ। ਲੀਵ ਆ ਕਮੈਂਟ ਦੀ ਆਪਸ਼ਨ ਹੈ, ਤੁਸੀਂ ਆਪਣਾ ਜੋ ਵੀ ਡਾਊਟ ਹੈ, ਜੋ ਵੀ ਕੁਆਇਰੀ ਹੈ, ਤੁਸੀਂ ਉਹ ਪੁੱਛ ਸਕਦੇ ਹੋ। ਇਸ ਤੋਂ ਇਲਾਵਾ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨਾਲ ਦਿੱਤੇ ਬੈਲ ਆਈਕਨ ਦੇ ਬਟਨ ਨੂੰ ਜ਼ਰੂਰ ਦਬਾ ਲੈਣਾ ਔਰ ਵੀਡੀਓ ਨੂੰ ਆਪਣੇ ਸਾਥੀਆਂ ਤੱਕ ਜ਼ਰੂਰ ਸ਼ੇਅਰ ਕਰਨਾ। ਟੈਲੀਗ੍ਰਾਮ ਚੈਨਲ ਦਾ ਲਿੰਕ ਜੋ ਹੈ ਉਹ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਪਿਨ ਕੀਤਾ ਹੋਇਆ ਮਿਲੇਗਾ ਤੁਹਾਨੂੰ, ਤੁਸੀਂ ਉੱਥੋਂ ਜੁਆਇਨ ਕਰ ਸਕਦੇ ਹੋ। Thank you so much.